ਆਪਣੇ ਮੋਟਰਸਾਈਕਲ ਦਾ ਨਾ ਚੈਨ ਸੈੱਟ ਪੈਣ ਵਾਲਾ ਸੀਗਾ, ਤੇ ਹੁਣ ਮੈਂ ਸੋਚਿਆ ਮੈਂ ਕਿਹਾ ਚੱਲ ਜੀਤ ਰੋਲੋ ਚੈਨ ਸੈੱਟ ਪਵਾ ਲਾਂ, ਤੇ ਕਈ ਕੰਮ ਨੇ ਛੋਟੇ ਮੋਟੇ, ਨਾਲੇ ਦੋ ਨਿਬੇੜ ਲਾਂਗੇ, ਨਾਲੇ ਚੈਨ ਸੈੱਟ ਆ ਦੇਖੋ ਬਿਲਕੁਲ ਚੈਨ ਸੈੱਟ ਜਮੀ ਖਤਮ ਹੋ ਗਿਆ ਸੀਗਾ, ਤੇ ਹੁਣ ਇਹ ਚੈਨ ਸੈੱਟ ਆਪਾਂ ਨਵਾਂ ਪਵਾ ਲੈਂਦੇ ਹੈਗੇ ਇਹਦਾ, ਨਾਲੇ ਮੂਹਰੇ ਰਾੜਾ ਰੂੜਾ ਜਿਹੀਆਂ ਸ਼ੌਕਰ ਸ਼ੁੱਕਰ ਜਿਹੇ ਨੇ ਉਹ ਕਰਵਾ ਲਾਂਗੇ। ਤੇ ਲੱਗ ਰਿਹਾ ਵਿਚਾਰਾ ਖੋਲਣ ਚੈਨ ਸੈੱਟ ਨਵਾਂ ਹੀ ਫਿਰ ਪਵਾ ਦਈਏ। ਮੈਂ ਕਿਹਾ ਚੱਲ ਕਿਹੜਾ ਗਾ ਇਹ ਓਰੀਜਨਲ ਆ ਕਿਵੇਂ ਆ? ਅੱਛਾ, ਫੋਟੋ ਦਾ ਨਾਲ ਹੁਣ ਵੀਡੀਓ ਬਣੇ ਰਹੀ ਹੈ, ਕੋਈ ਗੱਲ ਨਹੀਂ, ਬਾਕੀ ਵਧੀਆ ਚਲੋ ਚੰਗੀ ਗੱਲ ਆ ਜੇ ਵਧੀਆ ਹੋਊਗਾ ਜੀ।
ਇਹਦੀ ਵੀ ਬਣਾ ਲਾ ਪਊਗੀ ਨਵੀਂ।
ਜੀਤ ਕਹਿੰਦਾ ਚਾਹ ਪੀਂਦੇ ਹੈਗੇ, ਤੇ ਹੁਣ ਚਾਹ ਪੀ ਰਹੇ ਹੈਗੇ। ਗਰਮੀ ਬਹੁਤ ਹੈਗੀ, ਕਹਿੰਦਾ ਗਰਮੀ ਨੂੰ ਗਰਮੀ ਮਾਰੂਗੀ, ਮਾਂ ਚੱਲ ਫਿਰ ਪੀ ਲੈਂਦੇ ਆ ਭਾਈ। ਲੱਗਦੇ ਹੱਥ ਮਹਾ ਚੱਲ ਰਾੜਾਂ ਪਵਾ ਲਈਏ, ਫਿਰ ਆ ਨਵੀਆਂ ਰਾੜਾਂ ਲੈ ਲਈਆਂ ਸੀ ਆਪਾਂ ਨੇ, ਤੇ ਆ ਖੜਿਆ ਮੋਟਰਸਾਈਕਲ ਆਪਣਾ, ਹੁਣ ਨਵੀਆਂ ਰਾੜਾਂ ਵੀ ਪਵਾਏ ਲਈਏ। ਹੁਣ ਤਾਂ ਬਣ ਜੂ ਜ਼ਿੰਦਗੀ ਹੈ ਨਾ ਜੀ ਪੂਰੀ ਬਾਬਾ, ਹਨਾ ਐਨ ਬਣ ਜੂਗੀ।
ਬਣ ਜੂਗੀ ਜੀ।
ਚਲੋ ਪਵਾਈਏ ਹੁਣ, ਕਰੀਏ ਫਿਰ ਕੰਮ ਇੱਕ ਦੋ ਛੋਟੇ ਮੋਟੇ ਹੋਰ ਨੇ। ਤੇ ਬਾਕੀ ਮੋਟਰਸਾਈਕਲ ਦਾ ਕੰਮ ਕੁੰਮ ਜਿਹਾ ਕਰਾ ਕੇ ਆ ਗਿਆ ਸੀਗਾ ਮੈਂ ਘਰ ਨੂੰ। ਗਰਮੀ ਬਹੁਤ ਪੈ ਰਹੀ ਹੈ, ਬੁਰਾ ਹਾਲ ਆ ਗਰਮੀ ਦਾ। ਤੇ ਸੋਚਿਆ ਮੈਂ ਕਿਹਾ ਚਲੋ ਜਿਹੜੇ ਛੋਟੇ ਮੋਟੇ ਕੰਮ ਨੇ ਪਿੰਡ ਵਾਲੇ ਉਹ ਵੀ ਨਿਬੇੜ ਲਈਏ। ਤੇ ਮੈਂ ਹੁਣ ਬਾਬਾ ਜੀ ਦੇ ਖੇਤ ਕਣੀ ਨੂੰ ਗੇੜਾ ਮਾਰਿਆ ਸੀਗਾ, ਮਾਂ ਦੇਖਦੇ ਹਾਂ ਜੇ ਮੋਟਰ ਚੱਲਦੀ ਹੋਈ ਨਹਾਉਂਦੇ ਆਂਗੇ। ਤਾਂ ਹੁਣ ਤਾਂ ਵਧੀਆ ਰੋਜ਼ ਰੋਜ਼ ਨਾ ਕੀ ਕਰਦੇ ਆਂਗੇ, ਮੋਟਰ ਨਹਾਉਂਦੇ ਆ ਛੱਡ ਕੇ ਐਂ ਟੌਰ ਨਾਲ ਨਹਾਈਦਾ ਗਾ ਠੰਡੇ ਠੰਡੇ ਪਾਣੀ ਨਾਲ। ਪਰ ਹੁਣ ਮੋਟਰ ਬੰਦ ਆ ਗਈ, ਦੇਖੋ ਹਜੇ ਲਾਈਟ ਨਹੀਂ ਆਈ, ਹਜੇ ਲਾਈਟ ਨਹੀਂ ਆਈ ਹੈਗੀ, ਮੋਟਰ ਬੰਦ ਆ ਗਈ। ਤੇ ਬਾਕੀ ਇੱਧਰ ਵੀ ਚੱਲ ਰਿਹਾ ਕੰਮ ਝੋਨੇ ਦਾ ਮਾਰੋ ਮਾਰ। ਤੇ ਹੁਣ ਚਲੋ ਬਾਕੀ ਫੇਰ ਮਾਰਦੇ ਆ ਗੇੜਾ ਹੁਣ ਸ਼ਾਮ ਜੇ ਨੂੰ ਥੋੜ੍ਹਾ ਜਿਹਾ। ਤੇ ਆਪਾਂ ਲੈ ਲਏ ਗੰਢੇ, ਤੇ ਹੁਣ ਬਾਕੀ ਫੈਵੀਕੁੱਕ ਲਈ ਹੈਗੀ, ਫੈਵੀਕੁੱਕ ਲੈ ਕੇ ਬਸ ਫਿਰ ਚੱਲਦੇ ਆ। ਗਰਮੀ ਬਹੁਤ ਆ ਗਈ, ਇੱਕ ਫੈਵੀਕੁੱਕ ਦੇ ਦਿਓ ਜੀ। ਤੇ ਰਾਜੂ ਤੋਂ ਲਈ ਆ ਫੈਵੀਕੁੱਕ। ਤੇ ਬਾਕੀ ਚੱਲਦੇ ਆ ਗੰਢੇ ਕਦ ਬਾਈ ਕਹਿੰਦਾ ਗੰਢੇ ਖਰੀਦ ਕੇ ਰੱਖ ਲਓ ਭਾਈ, ਗੰਢੇ ਹੋ ਗਏ ਮਹਿੰਗੇ ਹੁਣ, ਜਿਹਨੇ ਜਿਹਨੇ ਲੈਣੇ ਲੈ ਲਓ। ਅੱਜ ਦਾ ਰੇਟ ਪੰਤਾਲੀ ਰੁਪਏ ਕਿਲੋ ਦਾ, ਤੇ ਲੈ ਲਓ ਫਿਰ ਕੱਲ੍ਹ ਨੂੰ ਹਨਾ, ਗੰਢੇ ਮਹਿੰਗੇ ਹੋ ਗਏ। ਤੇ ਚਲੋ ਬਾਕੀ ਚੱਲਦੇ ਆਂਗੇ, ਕਰਦੇ ਆਂਗੇ ਇੱਕ ਦੋ ਕੰਮ ਜਿਹੜੇ ਛੋਟੇ ਮੋਟੇ ਹੈਗੇ ਨੇਗੇ, ਚੱਲੀਏ ਫਿਰ। ਗਰਮੀ ਬਹੁਤ ਪੈ ਰਹੀ ਆ ਭਾਈ, ਕੀ ਕਰਿਆ ਜਾਵੇ। ਓ ਵਾਹਿਗੁਰੂ, ਦੇਖਿਆ ਮਾੜਾ ਜਿਹਾ ਕੋਠੇ ਤੇ ਚੜ੍ਹ ਕੇ ਦੇਖੀਏ ਉੱਪਰ ਛੱਤ ਤੇ, ਜੇ ਮਾੜੀ ਮੋਟੀ ਹਵਾ ਲੱਗੂਗੀ। ਓ ਵਾਹਿਗੁਰੂ, ਲੱਤਾਂ ਦੁਖਣ ਲੱਗ ਗਈਆਂ ਬਾਈ।
ਚਲੋ, ਓ ਵਾਹਿਗੁਰੂ, ਗਰਮੀ ਬਹੁਤ ਆ, ਉੱਪਰ ਕਿਹੜਾ ਸਾਹ ਨਿਕਲਦਾ ਹੈਗਾ। ਤੇ ਆਜੋ ਨੀਚੇ ਚੱਲਦੇ ਆ ਬਾਈ, ਉੱਪਰ ਨਹੀਂ ਖੜਾ ਹੁੰਦਾ ਹੈਗਾ। ਓ ਵਾਹਿਗੁਰੂ, ਸੱਚਾ ਪਾਤਸ਼ਾਹ।